Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਤੁਹਾਡਾ ਆਪਣਾ ਪਰਮਜੀਤ ਸਿੰਘ ਤੇ ਅੱਜ ਦੀ ਵੀਡੀਓ ਬੜੀ ਖਾਸ ਆ। ਅਸੀਂ ਨਾ ਰੋਡ ਤੋਂ ਗੁਜ਼ਰ ਰਹੇ ਸੀ, ਮੈਂ ਤੇ ਸੁਖਜਿੰਦਰ ਸਿੰਘ, ਤੇ ਆਪਾਂ ਰੌਲਾ ਪਾਉਂਦੇ ਰਹਿੰਦੇ ਆ ਨਾ, ਬਹੁਤ ਜ਼ਿਆਦਾ ਆਪਾਂ ਸੁਣਨ ਨੂੰ ਮਿਲਦਾ ਕਿ ਨਸ਼ੇ ਵਧੇ ਹੋਏ ਆ, ਹੋਰ ਬਹੁਤ ਗੱਲਾਂ ਬਾਤਾਂ, ਪੰਜਾਬ ਦਾ ਯੂਥ ਕਿੱਧਰ ਜਾ ਰਿਹਾ। ਅੱਜ ਤੁਹਾਨੂੰ ਪੰਜਾਬ ਦੀ ਇੱਕ ਨਿਵੇਕਲੀ ਜਿਹੀ ਤਸਵੀਰ ਦਿਖਾਉਂਦੇ, ਆ ਜਾਓ ਮੇਰੇ ਨਾਲ। ਨਿਆਣਿਓ, ਕਿੱਦਾਂ ਬਈ, ਸਾਰੇ ਠੀਕ ਠਾਕ ਹੋ? ਰਨਿੰਗ ਕਰਦੇ ਪਏ ਆ? ਕਿਹੜਾ ਪਿੰਡ ਆਪਣਾ? ਧੀਨਾ। ਤੁਹਾਡੇ ਕੋਚ ਸਾਹਿਬ ਕੌਣ ਆ?
ਹੈਪੀ ਵੀ।
ਹੈਪੀ ਕਿਹੜਾ?
Hockey ਵਾਲੇ ਹੀ, ਐਮੀ ਵਾਲਾ।
ਐਮੀ ਵਾਲਾ। ਤੇ ਡੇਲੀ ਰਨਿੰਗ ਕਰਦੇ ਇਦਾਂ?
ਨਹੀਂ ਨਹੀਂ, ਮਹੀਨੇ ਹਫਤੇ 'ਚ 3 ਦਿਨ।
ਹਫਤੇ 3 ਦਿਨ ਰਨਿੰਗ ਕਰਦੇ, ਕਿੱਥੇ ਤੱਕ?
ਆ ਕਦੀ ਇੱਧਰ ਨੂੰ ਹੋ ਜਾਂਦੇ ਆ ਆਪਣਾ 10-10 ਕਿਲੋਮੀਟਰ।
10-10 ਕਿਲੋਮੀਟਰ ਹੈ। ਤੇ ਸਾਰੇ Hockey player ਹੀ ਆ?
ਹਾਂਜੀ ਹਾਂਜੀ।
ਬਈ ਅੱਜ ਨਾ ਆਪਾਂ ਸ਼ਾਮ ਨੂੰ ਖੜੇ ਆ ਖੇਡ ਅੱਡੇ 'ਚ ਤੇ ਆਹ ਸਾਡੇ ਬੱਚੇ, ਆਉਣ ਵਾਲਾ ਭਵਿੱਖ ਸਾਡੇ ਜਿਹੜਾ ਪੰਜਾਬ ਦਾ ਨਾ, ਇਹ ਛੋਟੇ ਬੱਚੇ ਤੋਂ ਲਾ ਕੇ ਦੇਖੋ ਇਹਦੀ ਉਮਰ ਕਿੰਨੀ ਕੁ ਹੋਣੀ ਆ, ਤੇ ਆਹ ਦੇਖੋ ਆਹ ਥੋੜੇ ਵੱਡੇ। ਕਿੰਨੀ ਉਮਰ ਹੈ ਤੇਰੀ?
ਮੇਰੀ 17 ਸਾਲ।
17 ਸਾਲ ਤੱਕ, 18 ਸਾਲ ਤੱਕ ਹੈ ਨਾ ਸਾਰੇ ਤੁਸੀਂ, ਬਾਕੀ ਛੋਟੇ ਆ?
ਨਹੀਂ ਨਹੀਂ, 17 ਦਾ ਵਾ ਆ, 15 ਵਾਲੇ ਆ।
ਯਾਨੀ 17 ਤੋਂ ਉੱਪਰ ਕੋਈ ਨਹੀਂ ਗਾ ਨਾ?
ਹਾਂਜੀ ਹਾਂਜੀ।
17 ਤੋਂ ਉੱਪਰ ਕੋਈ ਨਹੀਂ ਗਾ ਤੇ ਛੋਟੇ ਛੋਟੇ ਬੱਚੇ ਰਨਿੰਗ ਕਰਦੇ ਪਏ ਆ। ਬੜੀ ਖੁਸ਼ੀ ਹੋਈ ਕਿ ਜਿੱਥੇ ਆਪਾਂ ਰੌਲਾ ਪਾਉਂਦੇ ਆ ਬਈ ਕਿ ਨਸ਼ੇ ਵੱਧ ਗਏ ਆ, ਜਵਾਨੀ ਹੋਰ ਪਾਸੇ ਜਾ ਰਹੀ ਆ, ਆਹ ਸਾਡੇ ਆਹ ਕੌਮ ਦਾ ਭਵਿੱਖ ਆ, ਇਹ ਸਾਡੇ ਦੇਸ਼ ਦਾ ਭਵਿੱਖ ਆ। ਬੜੀ ਖੁਸ਼ੀ ਬੱਚੇ ਤੁਹਾਨੂੰ ਦੇਖ ਕੇ, ਰੂਹ ਖੁਸ਼ ਹੋ ਗਈ। ਦੱਸੋ ਕੀ ਸੇਵਾ, ਠੰਡਾ ਪੀਓਗੇ? ਨਹੀਂ ਯਾਰ, ਹੋ ਜਵੇ। ਉਹ ਯਾਰ ਕੋਈ ਗੱਲ ਨਹੀਂ, ਮੈਂ ਲੈ ਕੇ ਆਉਣਾ। ਤੇ ਨਾਂ ਦੱਸੋ ਆਪਣੇ ਆਪਣੇ ਪਹਿਲਾਂ।
ਗੁਰਸੇਵਕ ਸਿੰਘ।
ਗੁਰਸੇਵਕ, ਕਿਹੜਾ ਪਿੰਡ?
ਨਵਾਂ ਪਿੰਡ।
ਹੈ?
ਮੇਰਾ ਖੰਨਾ ਵਾ।
ਰੰਧਾਵਾ। ਤੇਰਾ ਪੁੱਤ?
ਰੀਆ।
ਰੀਆ, ਪਿੰਡ ਕਿਹੜਾ?
ਟੀਨਾ।
ਧੀਨਾ।
ਸਾਧਨਾ।
ਪਿੰਡ ਵੀ ਦੱਸੀ ਜਾਓ।
ਮੋਨਪੁਰ।
ਹਾਂ ਪੁੱਤ?
ਯੁਵਰਾਜ।
ਕਿਹੜਾ ਪਿੰਡ ਆ?
ਟੀਨਾ।
ਹਾਂ ਪੁੱਤ?
ਸ਼ਹਿਰੀ ਟੀਨਾ।
ਸਮੀਰ ਥਾਪਰ ਟੀਨਾ।
ਯਸ਼ੋਦਾ ਟੀਨਾ। ਮਨਪ੍ਰੀਤ ਟੀਨਾ।
ਹਾਂ ਪੁੱਤ?
ਪਲਕ ਮਿੱਠਾਪੁਰ।
ਕਿਆ ਬਾਤ।
ਸਾਹਿਲ ਟੀਨਾ। ਹਰਸ਼ ਟੀਨਾ।
ਹਾਂ ਪੁੱਤ?
ਸੁਨੀਤ ਟੀਨਾ। ਹਰਮਨ ਟੀਨਾ।
ਲਓ ਜੀ, ਧੀਣਾ, ਮੁੰਨਪੁਰ ਤੋਂ, ਕਿੱਥੋਂ ਹੋਰ, ਰੰਧਾਵੇ ਤੋਂ ਨਾ, ਬੜੀ ਦੂਰ ਦੂਰੋਂ ਬੱਚੇ ਆਉਂਦੇ। ਡੇਲੀ ਵੀ ਅਪ ਡਾਊਨ ਕਰਦੇ ਆ? ਹਾਂਜੀ। ਡੇਲੀ ਯਾਨੀ ਪ੍ਰੈਕਟਿਸ ਡੇਲੀ ਹੁੰਦੀ ਤੁਹਾਡੀ। ਕਿੰਨੇ ਘੰਟੇ?
ਅੱਜ ਹੀ ਇਹ ਆਪਣੇ 6 ਵਜੇ ਤੋਂ ਲੈ ਕੇ 8 ਵਜੇ ਤੱਕ।
8 ਵਜੇ ਤੱਕ ਹੈ।
ਆਪ ਕੁੜੀਆਂ ਨੂੰ 6 ਜਾਂਦੇ, 7 ਵਜੇ।
ਤੇ ਬਹੁਤ ਵਧਾਈ ਆ ਇਹਨਾਂ ਦੇ ਕੋਚ ਸਾਹਿਬ ਨੂੰ। ਕੀ ਨਾਂ ਦੱਸਿਆ ਕੋਚ ਸਾਹਿਬ ਦਾ? ਹੈਪੀ ਭਾਜੀ। ਹੈਪੀ ਭਾਜੀ, ਬਹੁਤ ਖੁਸ਼ੀ ਹੋਈ, ਵਧਾਈਆਂ ਇਸ ਵੀਡੀਓ ਰਾਹੀਂ ਤੁਹਾਨੂੰ ਕਿ ਬੱਚਿਆਂ ਨੂੰ ਤਾਂ ਟ੍ਰੇਨਡ ਕਰ ਰਹੇ ਆ। ਤੇ ਬੱਚੇ ਜਦੋਂ ਰੋਡ ਤੇ ਜਾਂਦੇ ਹੁੰਦੇ ਨਾ, ਸੇਫ ਸੇਫ ਚੱਲਿਆ ਕਰੋ, ਠੀਕ ਆ?
ਪਤਾ ਅਸੀਂ ਗਰੁੱਪ ਵਿੱਚ ਜਾਂਦੇ ਆ ਜਦੋਂ ਦੋ ਦੋ ਹੋ ਕੇ।
ਠੀਕ ਆ, ਹਾਂ, ਲਾਈਨ 'ਚ ਜਾਇਆ ਕਰੋ। ਬੜੀ ਖੁਸ਼ੀ ਹੋਈ ਆ ਤੇ ਬੱਚਿਆਂ ਨੂੰ ਪਿਲਾ ਦਈਏ ਠੰਡਾ ਹੁਣ। ਸਾਰੇ ਐਪਰੀਸ਼ੀਏਟ ਕਰਿਓ ਤੇ ਵੱਧ ਤੋਂ ਵੱਧ ਸ਼ੇਅਰ ਕਰਿਓ, ਠੀਕ ਹੈ ਪੁੱਤ?
ਹਾਂਜੀ ਹਾਂਜੀ।
ਓਕੇ ਜੀ।
ਓਕੇ ਕਰ ਦਿੱਤਾ ਸੀ।
ਮੋਸਟ welcome ਭਾਜੀ।
ਅਸੀਂ ਜਾ ਰਹੇ ਸੀ ਕੈਂਟ ਤੋਂ ਜਮਸ਼ੇਰ ਵੱਲ ਨੂੰ ਤੇ ਸਾਨੂੰ ਉਹ ਬੱਚੇ ਮਿਲੇ ਤੇ ਇਹ ਰਨਿੰਗ ਕਰ ਰਹੇ ਸੀ। ਸੋਹਣੀਆਂ ਜਿਹੜੀਆਂ ਇਹਨਾਂ ਦੇ ਟੀ-ਸ਼ਰਟਾਂ ਤੇ ਜਿਹੜੀਆਂ ਨਿੱਕਰਾਂ ਪਾਈਆਂ ਹੋਈਆਂ ਆ ਸਪੋਰਟਸ ਵਾਲੀਆਂ, ਬਹੁਤ ਸੋਹਣੇ ਲੱਗ ਰਹੇ ਆ, ਸ਼ੂ ਪਾਏ ਹੋਏ ਆ। ਵੀਡੀਓ ਬਣਾਉਣ ਨੂੰ ਦਿਲ ਕੀਤਾ ਕਿਉਂਕਿ ਇਹਨਾਂ ਬੱਚਿਆਂ ਦੀ ਤਾਰੀਫ ਕਰਨੀ ਬਣਦੀ ਆ, ਨਾਲ ਨਾਲ ਇਹਨਾਂ ਦੇ ਕੋਚ ਸਾਹਿਬ ਜਿਹੜੇ ਇਹਨਾਂ ਨੂੰ ਮੋਟੀਵੇਟ ਕਰਦੇ ਆ ਤੇ ਇਹ ਟ੍ਰੇਨਿੰਗ ਦਿੰਦੇ ਆ। Hockey ਦੇ ਪਲੇਅਰ ਸਾਰੇ ਆਉਣ ਵਾਲੇ ਸਾਡਾ ਭਵਿੱਖ ਆ ਪੰਜਾਬ ਦਾ।
ਤੇ ਸਾਡੇ ਨਾਲ ਬੈਠੇ ਆ ਸਰਦਾਰ ਹਰਪ੍ਰੀਤ ਸਿੰਘ।
ਹਰਪ੍ਰੀਤ ਸਿੰਘ ਸੂਬੇਦਾਰ। ਹਾਂਜੀ।
ਠੀਕ ਆ ਜੀ, ਇਹ ਮਿਲਟਰੀ ਰਿਟਾਇਰ ਹੈ ਨਾ?
ਮਿਲਟਰੀ, ਹਾਂਜੀ, ਆਰਮੀ ਤੋਂ ਰਿਟਾਇਰ।
ਆਰਮੀ ਤੋਂ ਰਿਟਾਇਰ ਪਰਸਨ ਆ। ਤੇ ਇਹਨਾਂ ਬੱਚਿਆਂ ਦੀ, ਵੀਰੇ ਦਿਖਾਈ ਸਾਰੇ ਬੱਚੇ ਇੱਕ ਵਾਰੀ, ਇਹਨਾਂ ਬੱਚਿਆਂ ਦੀ ਜਿਹੜੀ ਟ੍ਰੇਨਿੰਗ ਆ ਇਹ ਵੀਰ ਜੀ ਹੁਣੀ ਕਰਦੇ ਆ। ਇਹਨਾਂ ਦਾ ਇੱਕ ਸੰਸਥਾ ਬਣੀ ਹੋਈ ਆ ਜਿਹੜੀ ਇਹਨਾਂ ਦੇ ਸਾਥ ਦਿੰਦੀ ਬੱਚਿਆਂ ਦਾ ਸਾਰਿਆਂ ਦਾ। ਤੇ ਬੜੀ ਖੁਸ਼ੀ ਦੀ ਗੱਲ ਹੈ ਭਾਜੀ, ਧੀਨਾ ਤੋਂ ਤੁਸੀਂ?
ਧੀਨਾ। ਹਾਂਜੀ, ਧੀਨਾ Hockey ਕਲੱਬ।
ਧੀਨਾ Hockey ਕਲੱਬ ਦੇ ਨਾਂ ਤੇ ਹੈ ਨਾ?
ਹਾਂਜੀ, ਤੇ ਫ੍ਰੀ ਐਜੂਕੇਸ਼ਨ ਬੱਚਿਆਂ ਨੂੰ।
ਓਕੇ, ਫ੍ਰੀ ਐਜੂਕੇਸ਼ਨ ਹੈ।
ਫ੍ਰੀ ਐਜੂਕੇਸ਼ਨ, ਜਿਹੜਾ ਐਮਜੀਐਨ ਖਾਲਸਾ ਸਕੂਲ ਦੇ ਅੰਦਰ ਪੜੂਗਾ ਉਹਨਾਂ ਨੂੰ ਫ੍ਰੀ ਐਜੂਕੇਸ਼ਨ।
ਲਓ ਜੀ, ਬੜੀ ਖੁਸ਼ੀ ਦੀ ਗੱਲ ਆ, ਬਾਈ ਹੁਣੀ ਦੱਸਦੇ ਪਏ ਆ ਐਮਜੀਐਨ ਖਾਲਸਾ ਪਬਲਿਕ ਸਕੂਲ ਦੇ ਵਿੱਚ ਜਿਹੜਾ ਵੀ ਬੱਚਾ ਪੜੂਗਾ ਫ੍ਰੀ ਐਜੂਕੇਸ਼ਨ ਇਹ ਉਹਨੂੰ ਦੀ ਪ੍ਰੋਵਾਈਡ ਕਰਾਉਂਦੇ ਆ। ਤੇ ਬੜੀ ਖੁਸ਼ੀ ਦੀ ਗੱਲ ਹੈ, ਆਪਾਂ ਚਾਹੁੰਦੇ ਆ ਕਿ ਇਹੋ ਜਿਹੀਆਂ ਹੋਰ ਸੰਸਥਾਵਾਂ ਹੋਣ। ਗੱਲਾਂ ਕਰਨ ਵਾਲੇ ਬਹੁਤ ਹੁੰਦੇ ਭਾਜੀ, ਤੁਹਾਨੂੰ ਵੀ ਪਤਾ ਆ ਹਨਾ, ਲੱਤਾਂ ਖਿੱਚਣ ਵਾਲੇ ਬਹੁਤ ਹੁੰਦੇ ਆ, ਤੇ ਤੁਸੀਂ ਵੀ ਨਾਲ ਮਿਲ ਕੇ ਬੱਚਿਆਂ ਦੀ ਬੜੀ ਖੁਸ਼ੀ ਹੋਈ ਹੈ।
ਹਾਂਜੀ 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 ਯਾ
ਤੁਸੀਂ ਬੱਚਿਆਂ ਨੂੰ ਇੰਨਾ ਸੋਹਣਾ ਇਹਨਾਂ ਭਵਿੱਖ ਬਣਾ ਰਹੇ ਆ, ਪੰਜਾਬ ਦਾ ਨਾਂ ਰੋਸ਼ਨ ਕਰਨਗੇ। ਤੁਸੀਂ ਕੀ ਕਹਿਣਾ ਚਾਹੋਗੇ ਇਹਨਾਂ ਬੱਚਿਆਂ ਬਾਰੇ?
ਦੇਖੋ, ਮੈਂ ਤਾਂ ਇੱਕੋ ਗੱਲ ਕਹਾਂਗਾ ਵੀ ਜਿੰਨੇ ਵੀ ਬੱਚੇ ਮੇਰੇ ਨਾਲ ਜੁੜਨਗੇ ਤੇ ਫ੍ਰੀ ਐਜੂਕੇਸ਼ਨ ਤੇ ਸਕੂਲ ਦੀ ਐਜੂਕੇਸ਼ਨ ਐਮਜੀਐਨ ਖਾਲਸਾ ਸਕੂਲ ਦੇ ਅੰਦਰ ਮੇਰੇ ਵੱਲੋਂ ਟੋਟਲੀ ਦੀ ਟੋਟਲੀ ਫ੍ਰੀ ਹੈ।
ਹਾਂਜੀ। ਜੀ ਜੀ। ਠੀਕ ਹੈ ਜੀ, ਕਿਆ ਬਾਤ ਹੈ, ਬਹੁਤ ਵਧੀਆ ਭਾਜੀ।
ਤੇ ਪਲੱਸ 2 ਤੱਕ ਖਰਚਾ ਮੈਂ ਮੈਕਸੀਮਮ ਚੱਕਾਂਗਾ।
ਠੀਕ ਹੈ ਜੀ।
ਪਲੱਸ 2 ਤੋਂ ਬਾਅਦ ਉਹ ਬੱਚਿਆਂ ਦੇ ਪੇਰੈਂਟਸ ਦੇ ਉੱਤੇ ਡਿਪੈਂਡ ਆ।
ਉਹ ਕੀ ਕਰਾਉਣਾ ਚਾਹੁੰਦੇ ਅੱਗੇ ਕਿੱਥੇ ਤੱਕ?
ਹਾਂਜੀ, ਉਹ ਕੀ ਕਰਾਉਣਾ ਚਾਹੁੰਦੇ ਆ। ਪਰ ਇਹਦੇ ਵਿੱਚ ਸਾਨੂੰ ਬੱਚਿਆਂ ਦੇ ਪੇਰੈਂਟਸ ਦਾ ਸਹਿਯੋਗ ਚਾਹੀਦਾ।
ਠੀਕ ਹੈ ਜੀ। ਜੀ ਬਿਲਕੁਲ।
ਜੇ ਬੱਚਿਆਂ ਦੇ ਪੇਰੈਂਟਸ ਇਨਕਲੂਡ ਨਹੀਂ ਹੋਣਗੇ, ਡਿਸਿਪਲਿਨ, ਉਹ ਗਰਾਊਂਡ ਦੇ ਵਿੱਚ ਟਾਈਮ ਟੂ ਟਾਈਮ ਨਹੀਂ ਆਉਂਦੇ, ਤੇ ਉਹ ਤੋਂ ਬਾਅਦ ਜੇ ਉਹ ਗਰਾਊਂਡ ਦੇ ਵਿੱਚ ਆਉਂਦੇ ਆ, ਰਾਹ ਦੇ ਵਿੱਚ ਉਹ ਕਿੱਥੇ ਜਾਂਦੇ ਤੇ ਕਦੋਂ ਵਾਪਸ ਆਪਣੇ ਘਰੇ ਪਹੁੰਚਦੇ ਆ, ਉਹ ਪੇਰੈਂਟਸ ਦੀ ਰਿਸਪੌਂਸਿਬਿਲਟੀ ਹੈ।
ਜੀ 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 ਜੀ। ਨਹੀਂ ਆਉਂਦੇ ਜੀ। ਹੂੰ। ਜੀ ਜੀ ਜੀ। ਬਿਲਕੁਲ ਜੀ।
ਤੇ ਕੋਚ ਦੀ ਜ਼ਿੰਮੇਵਾਰੀ ਸਿਰਫ ਗਰਾਊਂਡ ਦੇ ਅੰਦਰ ਆ, ਚਾਰ ਲਾਈਨ ਦੇ ਅੰਦਰ।
ਬਿਲਕੁਲ ਸਹੀ ਹੈ ਜੀ।
ਠੀਕ ਹੈ ਜੀ। ਤੇ ਜਿੰਨੇ ਵੀ ਬੱਚੇ ਮੇਰੇ ਨਾਲ ਜੁੜੇ ਆ, ਇਹਨਾਂ ਦੀ ਸਾਰਿਆਂ ਦੀ ਜ਼ਿੰਮੇਵਾਰੀ ਮੈਂ ਚੱਕੀ ਹੋਈ ਹੈ।
ਜੀ। ਕਿਆ ਬਾਤ ਹੈ।
ਤੇ ਜੋ ਵੀ ਇਹ ਬੱਚੇ ਮੇਰੇ ਨਾਲ ਜੁੜੇ ਆ, ਇਹਨਾਂ ਦਾ ਭਵਿੱਖ ਕੋਸ਼ਿਸ਼ ਕਰ ਰਿਹਾ ਵੀ ਮੈਂ ਕੋਈ ਨਾ ਕੋਈ ਬੱਚਾ ਆਪਣਾ ਆਰਮੀ ਦੇ ਵਿੱਚ ਜੁਆਇਨ ਕਰਾ ਦੇਵਾਂ ਜਾਂ ਪੰਜਾਬ ਪੁਲਿਸ ਦੇ ਵਿੱਚ ਜੁਆਇਨ ਕਰਾ ਦੇਵਾਂ।
ਜੀ ਜੀ। ਠੀਕ ਹੈ ਜੀ। ਬਹੁਤ ਸੋਹਣੀ ਗੱਲ ਹੈ ਭਾਜੀ।
ਠੀਕ ਹੈ ਜੀ।
ਜੀ ਜੀ। ਤੇ ਬਹੁਤ ਸੋਹਣੇ ਵਿਚਾਰ ਆ, ਕਿਉਂਕਿ ਦੁਨੀਆ ਬਹੁਤ ਵਸਦੀ ਆ, ਬਹੁਤ ਪੈਸੇ ਵਾਲੇ ਲੋਕ ਨੇ ਤੇ ਗੱਲਾਂ ਕਰਨ ਵਾਲੇ ਮੇਰੇ ਵਰਗੇ ਬਹੁਤ ਨੇ, ਤੇ ਜਿਨ੍ਹਾਂ ਨੇ ਕੰਮ ਕਰਨਾ ਉਹ ਬਹੁਤ ਘੱਟ ਹੁੰਦੇ ਆ। ਤੇ ਉਹ ਸ਼ਖਸੀਅਤ ਸਾਡੇ ਸਾਹਮਣੇ ਬੈਠੀ ਆ ਕਿ ਜਿਨ੍ਹਾਂ ਨੇ ਬੱਚਿਆਂ ਨੂੰ ਫ੍ਰੀ ਐਜੂਕੇਸ਼ਨ ਦੇਣੀ ਆ ਤੇ ਬੱਚਿਆਂ ਦਾ ਭਵਿੱਖ ਬਣਾਉਣ ਦੇ ਤਤਪਰ ਨੇ। ਭਾਜੀ, ਫੇਰ ਸਾਡੇ ਵੱਲੋਂ ਬਹੁਤ ਬਹੁਤ ਧੰਨਵਾਦ ਹੈ, ਤੁਸੀਂ ਬੱਚਿਆਂ ਲਈ ਕਰ ਰਹੇ ਹੋ, ਤੇ ਸਾਡੀ ਕਿਤੇ ਵੀ ਲੋੜ ਹੋਵੇ ਤੁਹਾਡੇ ਨਾਲ ਆ।
Thank you ਜੀ, thank you ਬਾਈ ਜੀ। ਪੱਕਾ ਸ਼ੋਰ ਜੀ।
ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਤਾਂ ਕਿ ਇਹਨਾਂ ਬੱਚਿਆਂ ਦੇ ਭਵਿੱਖ ਹੋਰ ਮੋਟੀਵੇਸ਼ਨ ਹੋ ਸਕਣ, ਹੋਰ ਤਰੱਕੀ ਕਰਨ ਤੇ ਇਹ ਆਪਣੇ ਆਪ ਤੇ ਮਾਣ ਮਹਿਸੂਸ ਕਰਨ, ਕਿਉਂਕਿ ਮਾਂ-ਬਾਪ ਨੇ ਮਾਣ ਮਹਿਸੂਸ ਕਰਨਾ ਹੁੰਦਾ ਹੈ, ਬੱਚੇ ਆਪਣੇ ਆਪ ਤੇ ਮਾਣ ਮਹਿਸੂਸ ਕਰਨ ਕਿ ਇੱਕ ਚੰਗੇ ਬੰਦੇ ਨਾਲ ਚੰਗੇ ਇਨਸਾਨ ਬਣਨ ਲਈ, ਚੰਗੇ ਖਿਡਾਰੀ ਬਣਨ ਲਈ ਤੁਰੇ ਹੋਏ ਆ। ਇੰਨੀਆਂ ਕੁ ਬੇਨਤੀਆਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।